ਪ੍ਰਬੰਧ ਕੀਤੇ ਗਏ?
ਦੇਖੋ, ਸ਼ਿਵਰਾਤਰੀ ਦੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਪੁਖਤਾ ਇੰਤਜ਼ਾਮ ਨੇ। ਮਾਨਯੋਗ ਐਸਐਸਪੀ ਖੰਨਾ ਸਾਹਿਬ ਦੀ ਡਾਇਰੈਕਸ਼ਨ ਦੇ ਮੁਤਾਬਕ ਇੱਥੇ ਸਾਡੇ ਡੀਐਸਪੀ ਸਮਰਾਲਾ, ਐਸਐਚਓ ਸਮਰਾਲਾ ਤੇ ਐਸਐਚਓ ਮਾਛੀਵਾੜਾ ਸਮੇਤ ਕਰੀਬ ਢਾਈ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਇੱਥੇ ਤੈਨਾਤ ਨੇ। ਪ੍ਰੋਪਰ ਅਰੇਂਜਮੈਂਟ ਹੈ। ਅਸੀਂ ਮੰਦਰ ਕਮੇਟੀ ਨਾਲ ਮਿਲ ਕੇ ਆਲਰੇਡੀ ਪਹਿਲਾਂ ਪਲਾਨ ਕਰਕੇ ਪ੍ਰੋਪਰ ਫੋਰਸ ਲਾਈ ਹੋਈ ਹੈ। ਸਾਰਾ ਪ੍ਰੋਗਰਾਮ ਪੀਸਫੁਲੀ ਚੱਲ ਰਿਹਾ।
ਜਿਹੜਾ ਦੇਖਣ ਨੂੰ ਮਿਲਦਾ ਹੁੰਦਾ ਜਿੱਥੇ ਵੱਧ ਭਾਰੀ ਭੀੜ ਹੁੰਦੀ ਹੈ, ਚੋਰੀਆਂ ਹੁੰਦੀਆਂ ਨੇ, ਉਹਦੇ ਬਾਰੇ ਕੀ ਪ੍ਰਬੰਧ?
ਦੇਖੋ, ਅਸੀਂ ਆਪਣੇ ਸਿਵਲ ਦੇ ਵਿੱਚ ਵੀ ਪੁਲਿਸ ਮੁਲਾਜ਼ਮ ਲਾਏ ਹੋਏ ਨੇ, ਸਪੌਟਰ ਡਿਊਟੀ ਵੀ ਲਾਈ ਹੋਈ ਹੈ। ਅਸੀਂ ਜਿਹੜੇ ਸਾਡੇ ਮੁਲਾਜ਼ਮ ਹੈ, ਉਹਨਾਂ ਨੂੰ ਅਸੀਂ ਜੇਬ ਕਤਰਿਆਂ ਦੀ ਹੈ ਜਾਂ ਜਿਹੜੇ ਪੁਰਾਣੇ ਕ੍ਰਿਮੀਨਲ ਚੋਰ ਹੈ, ਉਹਨਾਂ ਦੀਆਂ ਫੋਟੋਆਂ ਦਿੱਤੀਆਂ ਹੋਈਆਂ। ਤੇ ਹਰ ਇੱਕ ਗੇਟ ਦੇ ਸਾਡੇ ਸਿਵਲ ਤੇ ਵਰਦੀ 'ਚ ਪੁਲਿਸ ਮੁਲਾਜ਼ਮ ਹੈਗੇ ਆ, ਮੇਨ ਮੇਨ ਜਗ੍ਹਾ ਤੇ ਪੈਟਰੋਲਿੰਗ ਵੀ ਕਰ।
ਮੇਰਾ ਨਾਮ ਜੀ ਚੰਦਰਮੋਹਨ ਸ਼ਰਮਾ। ਬੋਲ ਸ਼ੰਕਰ ਭਗਵਾਨ ਕੀ ਜੈ।
ਜਿਵੇਂ ਕਿ ਅੱਜ ਇਹ ਮੰਦਿਰ ਦੇ ਵਿੱਚ ਮਹਾਸ਼ਿਵਰਾਤਰੀ ਤਿਉਹਾਰ ਬੜੇ ਧੂਮਧਾਮ ਮਨਾਇਆ ਜਾਂਦਾ ਹੈ।
ਹਾਂਜੀ। ਜੀ।
ਕਿੰਨੇ ਕੁ ਲੋਕ ਇੱਥੇ ਅੱਜ ਦੇ ਬੰਦੇ ਮੱਥਾ ਟੇਕਣ ਆਏ?
ਜਿਹੜੀ ਗਿਣਤੀ ਆ ਜੀ, ਇਹ ਕਰਨੀ ਤਾਂ ਮੁਸ਼ਕਲ ਆ, ਅੰਦਾਜ਼ਾ ਵੀ ਲੱਖਾਂ ਦੇ ਹਿਸਾਬ ਨਾਲ ਸੰਗਤ ਆ ਜਿਹੜੀ ਉਹ ਦਰਸ਼ਨ ਕਰਨ ਆਉਂਦੀ ਆ।
ਤੇ ਪ੍ਰਧਾਨ ਜੀ, ਜਿਵੇਂ ਕਿ ਮਹਾ ਸ਼ਿਵਰਾਤਰੀ ਆਉਂਦੀ ਹੈ, ਤਿਆਰੀਆਂ ਕਿੰਨੀ ਦੇਰ ਪਹਿਲਾਂ ਸ਼ੁਰੂ ਕਰ ਦਿੰਦੇ ਹੋ?
ਹਾਂਜੀ। ਤਕਰੀਬਨ ਢਾਈ ਤਿੰਨ ਮਹੀਨੇ ਪਹਿਲਾਂ ਜੀ। ਹਾਂਜੀ।
ਕਿੰਨੇ ਕੁ ਸੇਵਕ ਲੱਗੇ ਹੁੰਦੇ ਨੇ ਇਹ ਤਿਆਰੀ ਕਰਨ ਦੇ?
ਜਿਹੜਾ ਪਹਿਲੀ ਤਿਆਰੀ ਹੁੰਦੀ ਆ ਨਾ, ਉਹ ਤਾਂ ਜਿਵੇਂ ਮਿਸਤਰੀ ਹੋ ਗਏ, ਰਾਜ ਮਿਸਤਰੀ, ਲੱਕੜ ਵਾਲਾ ਰਾਜ ਮਿਸਤਰੀ, ਇਹ ਮਿਸਤਰੀ ਜ਼ਿਆਦਾ ਹੁੰਦੇ ਨੇ। ਤੇ ਜਿਹੜੇ ਹੁਣ ਸ਼ਿਵਰਾਤਰੀ ਆ, ਉਹਦੇ ਵਿੱਚ ਵਲੰਟੀਅਰ ਹੁੰਦੇ ਨੇ ਆਪਣੇ ਡੇਢ ਦੋ ਸੌ ਬੰਦਾ। ਹਾਂ, ਜਿਹੜੇ ਸੇਵਾ ਸੇਵਾ ਦਾ।
ਕੀ ਕੀ ਪ੍ਰਬੰਧ ਕੀਤੇ ਗਏ ਹੁੰਦੇ ਨੇ ਤੁਹਾਡੇ ਕੋਈ ਕੋਈ ਤੁਸੀਂ ਪ੍ਰਧਾਨ ਹੋ, ਕੀ ਕੀ ਪ੍ਰਬੰਧ ਕੀਤੇ ਹੁੰਦੇ ਨੇ ਤੁਹਾਡੇ ਕੋਲ?
ਹਾਂਜੀ। ਇੱਥੇ ਨੰਬਰ ਇੱਕ ਤਾਂ ਜੀ ਜਿਹੜੀ ਅਹ, ਜਲ ਚੜ੍ਹਦਾ ਨਾ ਅੰਦਰ, ਉਹ ਸੁਰੰਗੀਆਂ ਰਾਹੀਂ ਚੜ੍ਹਦਾ। ਤਿੰਨ ਸੁਰੰਗੀਆਂ ਲੱਗੀਆਂ ਹੋਈਆਂ ਨੇ, ਰਸ਼ ਨੂੰ ਦੇਖਦੇ ਹੋਏ ਉਹਦੀ ਅਹ, ਵਿਵਸਥਾ। ਦੂਜਾ ਜਿਹੜੇ ਸੰਗਤ ਆ, ਉਹ ਸਾਰੀ ਲਾਈਨਾਂ ਦੇ ਵਿੱਚ ਆਉਂਦੀ ਆ ਪ੍ਰੋਪਰ। ਤੇ ਭੰਡਾਰਿਆਂ ਦਾ ਇੰਤਜ਼ਾਮ ਹੁੰਦਾ ਜਿਹੜੀਆਂ ਅਲੱਗ-ਅਲੱਗ ਸੰਸਥਾ ਵੱਲੋਂ ਲਾਏ ਜਾਂਦੇ ਨੇ। ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਇੱਥੇ, ਤੇ ਉਹਨਾਂ ਦੀ ਡਿਊਟੀ ਹੁੰਦੀ ਆ। ਮੈਡੀਕਲ ਟੀਮ ਆਉਂਦੀ ਆ, ਫਾਇਰ ਬ੍ਰਿਗੇਡ ਦੀ ਟੀਮ ਆਉਂਦੀ ਆ। ਪ੍ਰਸ਼ਾਸਨ ਵੱਲੋਂ ਹਰ ਕਿਸਮ ਦੀ ਸਹੂਲਤ ਮਿਲਦੀ ਆ।
ਕਿੱਥੋਂ ਕਿੱਥੋਂ ਲੋਕ ਇੱਥੇ ਮੱਥਾ ਟੇਕਣ ਆਉਂਦੇ?
ਦੇਸ਼ ਵਿਦੇਸ਼ ਹੀ, ਦੇਸ਼ ਵਿਦੇਸ਼ ਤੋਂ ਆਉਂਦੇ ਨੇ, ਬਹੁਤ ਦੂਰੋਂ ਦੂਰੋਂ ਵੀ ਆਉਂਦੇ ਨੇ। ਤਕਰੀਬਨ ਆਪਣੇ ਏਰੀਆ ਦਾ ਸਾਰੇ ਪੰਜਾਬ ਦਾ ਆਉਂਦਾ ਜੀ।
ਅਸ਼ੋਕ ਕੁਮਾਰ,
ਇਹ ਕਿਹੜਾ ਪਿੰਡ ਹੈ ਤੁਹਾਡਾ?
ਲੁਧਿਆਣਾ।
ਲੁਧਿਆਣੇ ਤੋਂ ਤੁਸੀਂ ਇੱਥੇ ਆਉਂਦੇ ਹੋ, ਕਿੰਨੇ ਸਾਲ ਤੋਂ ਆ ਰਹੇ ਹੋ?
ਅਸ ਮੈਨੂੰ ਦਸ ਸਾਲ ਹੋ ਗਏ ਇੱਥੇ ਆਉਂਦੇ ਨੂੰ। ਬਹੁਤ ਮਾਨਤਾ ਜੀ, ਬਹੁਤ ਮਾਨਤਾ ਹੈ, ਬਹੁਤ ਪੂਰੀ ਵੀ ਹੁੰਦੀ, ਜੋ ਮੰਗੀਦਾ ਪੂਰਾ ਵੀ ਹੋ ਜਾਂਦਾ ਸਾਡਾ ਜੀ ਇੱਥੇ।
ਪਰਿਵਾਰ ਵੀ ਪੂਰਾ ਇੱਥੇ?
ਪੂਰਾ ਪਰਿਵਾਰ ਸਮੇਤ ਆਇਆ ਵਾ।
ਅੱਗੇ ਆਉਂਦੇ ਸੀ ਪਹਿਲਾਂ ਵੀ ਆਉਂਦੇ
ਅਸੀਂ ਜਦੋਂ ਇਹ ਬਣਿਆ ਨਹੀਂ ਸੀ, ਜਦੋਂ ਛੋਟਾ ਜਿਹਾ ਸੀ ਬਿਲਕੁਲ, ਉਦੋਂ ਤੱਕ ਦੇ ਅਸੀਂ ਆਉਂਦੇ ਆ ਇੱਥੇ।
ਲਾਈਨਾਂ ਦੇ ਵਿੱਚ ਲੱਗੇ ਹੋ, ਕਿੰਨਾ ਕੁ ਟਾਈਮ ਹੋ ਗਿਆ ਲਾਈਨ?
ਸਾਨੂੰ ਦੋ ਘੰਟੇ ਹੋ ਗਏ ਲਾਈਨ 'ਚ ਲੱਗੇ ਨੂੰ। ਐਵੇਂ ਅਸੀਂ ਸਾਡੇ ਕੋਲ ਪਾਸ ਸੀਗਾ ਸੀਗਾ ਨਹੀਂ, ਲਾਈਨ 'ਚ ਜੋ ਸਵਾਦ ਆ ਮੱਥਾ ਟੇਕਣ ਦਾ, ਉਹ ਲਾਈਨ 'ਚ ਹੀ ਆਉਂਦਾ ਵਾ। ਠੀਕ ਹੈ ਜੀ।
मेरा नाम संजू विश्वकर्मा है। मैं ग्यासपुरे पिंड से आई हूँ। तो यहाँ मैं सात सालों से आ रही हूँ। यहाँ की मान्यता बहुत अच्छी है और जो भी मांगो मन से।
वो मिलती है यहाँ पे। इस करके मैं यहाँ बार बार आती हूँ।